ਅਸਲਾਮੁਅਲੈਕੁਮ ਸਾਥੀਓ, ਮੈਂ ਅਬਦੁਲ ਰਸ਼ੀਦ ਕਾਲਾ Maler kotla farmer ਚੈਨਲ ਤੋਂ। ਅੱਜ ਜੀ ਹੈਗੀ ਹੈ ਚੌਵੀ ਤਰੀਕ, ਪੰਜਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ। ਇਸ ਟਾਈਮ ਆਪਾਂ ਖੜ੍ਹੇ ਹਾਂ ਸਬਜ਼ੀ ਮੰਡੀ ਦੇ ਵਿੱਚ ਤੇ ਅੱਜ ਦੇ ਤੁਹਾਨੂੰ ਰੇਟ ਦਿਖਾਉਣੇ ਆ ਜੀ ਕੀ ਨੇ। ਅੱਜ ਵਾਰ ਦਾ ਦਿਨ ਹੈ ਜੀ, ਸੌਦਾ ਵੀ ਘੱਟ ਹੀ ਆਇਆ ਜੀ ਤੇ ਗਾਹਕ ਵੀ ਠੀਕ ਆ, ਬਸ ਕੱਲ੍ਹ ਵਾਲੀ ਰੇਟ ਚੱਲਦੇ ਨੇ, ਕੋਈ ਜ਼ਿਆਦਾ ਅੱਜ ਡਾਊਨ ਨਹੀਂ ਹੈਗਾ ਬਾਰ ਦਾ। ਬਾਕੀ ਦਿਖਾਉਣੇ ਆ ਜੀ ਤੁਹਾਨੂੰ ਰੇਟ। ਜਿਹੜਾ ਖਰਬੂਜੇ ਦੀ ਟਰਾਲੀ ਹੈ ਜੀ, ਇਹ ਸਤਾਰਾਂ ਰੁਪਏ ਕਿਲੋ ਵਿਕੀ ਹੈ ਜੀ।
ਉਹਨਾਂ ਨੂੰ ਤਿੰਨ ਉਹ ਤਾਂ ਮੈਂ ਉਹਨੂੰ ਸਾਢੇ ਤਿੰਨ ਲਗਾ ਦਿੰਦੇ ਆ। ਉਹ ਤਾਂ ਜਦ ਮੈਂ ਉਹਨੇ ਸੱਤਰ ਕਹਿ ਦਿਆ, ਮੈਂ ਫਿਰ ਵੀ ਚੱਲ ਦੇ ਦੇ। ਸਾਢੇ ਤਿੰਨ ਪੈਸੇ ਲਵਾ ਦਿੰਦੇ ਆ।
ਹਾਂ ਹਾਂ, ਬਿਲਕੁਲ ਸਹੀ ਗੱਲ ਹੈ।
ਉਹ ਕਹਿੰਦਾ ਤਿੰਨ ਰੁਪਏ ਕਿਲੋ ਉਹਦੇ ਨੇ ਪਾ ਕੇ ਆਊਗਾ ਵੀ ਸਾਢੇ ਤਿੰਨ ਕੋਲ
ਹਾਂ, ਉਹਦਾ ਤਿੰਨ ਕਹਿੰਦਾ, ਅਗਲਾ ਸਾਢੇ ਤਿੰਨ, ਸਾਢੇ ਤਿੰਨ ਤੋਂ
ਪੰਜਾਹ ਪੈਸੇ ਨੂੰ ਵਧਾਉਂਦੇ ਨਹੀਂ ਅਸੀਂ।
ਸੌਦਾ ਨਹੀਂ ਕਰਨਾ ਆਪਣਾ।
ਨਹੀਂ ਕਰਦੇ, ਉਹ ਪੰਜਾਹ ਪੈਸੇ ਨੂੰ ਵਧਾਉਂਦੇ ਨਹੀਂ।
ਇਹ ਸੱਤਰ ਰੁਪਏ ਦਾ ਚੱਲਿਆ ਪੰਜਾਹ
ਲੇਕਿਨ ਉੱਥੇ ਹੀ ਕੋਲ ਕੇ ਆਇਆ ਕਰੇਲਾ ਕਰੇਲਾ ਕੇ ਮੇਰਾ ਜੀ ਉਹਨੇ ਕਿਹਾ ਤਿੰਨ ਪਾਉਣੇ ਆ, ਅਸੀਂ ਉਹਨੂੰ ਝੋਲੀ ਵੀ ਲਾ ਕੇ ਦਿੰਦੇ ਆ।
ਕਰੇਲਾ ਬੋਲੋ ਜੀ, ਕੀ ਪਾ ਚੱਕ ਦੇ ਤਾਂ
ਮਿੰਤਾ ਕਰਨ ਨੂੰ ਕਿਹੜੀ ਗੱਲ ਹੈ ਜੀ, ਸਾਡਾ ਕੰਮ ਹੈ ਆਪਣਾ, ਅਸੀਂ ਕਰਦੇ ਨਹੀਂ।
ਕਰਨਾ ਆਪਾਂ
ਯਾਰ ਤਿੰਨ ਵਜੇ ਤੋੜੀ ਛੱਡ ਕੇ ਵੜਿਆ ਮੈਂ
ਇੱਕ ਮਿੰਟ ਆ ਚਾਰ ਇਹ ਪਾਈ ਦੀ
ਫਿਰ
ਯਾਰ ਤੜਾਣੇ ਆਪਾਂ ਚਾਲੀ ਰੁਪਏ ਲਵਾ
ਸਾਥੀਓ, ਸੱਤਰ ਰੁਪਏ ਲਿਫਾਫਾ ਵਿਕਿਆ ਜੀ ਆ ਟਮਾਟਰਾਂ ਦਾ, ਸੱਤਰ ਰੁਪੀਸ।
ਆ ਬੋਲੋ ਜੀ। ਇਹ ਖੜ ਜਾ।
ਸੱਤੇ ਛੱਡਦੇ ਉਹਨੇ ਜ਼ਰੂਰ ਛੱਡਣਾ ਲਿਆ ਕੇ।
ਕੀ ਭਾਜੀ? ਜੀ ਪੌਣੇ ਸੱਤ ਜੀ, ਸੱਤ ਜੀ, ਸਵਾ ਸੱਤ, ਸਾਢੇ ਸੱਤ, ਪੌਣੇ ਅੱਠ, ਅੱਠ।
ਉਹਦਾ ਕਿਹੜਾ ਭੱਜ ਕੇ ਪਈ ਉਹੀ ਸੌਦਾ ਹੁੰਦਾ ਯਾਰ। ਆ ਜਾਊਗਾ ਮੀਂਹ ਪੈਣ ਦੇ ਇੱਕ
ਮੀਂਹ ਪਵੇ ਦੱਬ ਕੇ ਘੰਟਾ ਦੋ ਘੰਟੇ ਡੇਢ ਘੰਟਾ ਲਾ ਦੇ ਫੇਰ ਕੜਾਕੇ ਜੁੜ ਕੇ ਨਾ ਕੋਈ।
ਫੇਰ ਆਊਗਾ ਜੀ, ਭੈਣ ਦੀ ਨਾਲ ਫੇਰ ਆਊਗਾ।
ਆ ਪੌਣੇ ਅੱਠ ਰੁਪਏ ਪਾਓ ਜੀ। ਉਹਨੂੰ ਬੁਲਾਇਆ ਪੌਣੇ ਅੱਠ ਦੇ ਲਈ ਭੇਜ ਦੇ। ਚੱਲ ਤੂੰ ਆ ਤੋਰੀ ਬੋਲੋ ਜੀ, ਬੋਲੋ ਜੀ। ਕੀ ਭਾ
ਇਹਦਾ ਪਾ ਚੱਲਦਾ ਪਰਚੀ ਦਾ ਪਾਇਆ ਉਹਨੇ।
ਯਾਰ? ਯਾਰ ਹੁਣ ਤਾਂ ਇਹ ਸੱਤ ਰੁਪਏ ਚ ਲਟਿਆ।
ਕੈ ਰੁਪਏ ਕਹਿੰਦਾ?
ਕੀ ਭਾ?
ਛੇ ਰੁਪਏ ਲਿਆਉਂ ਜੀ।
ਛੇ ਰੁਪਏ ਚੱਲੀ ਆ ਭਾਈ। ਆ ਰੱਬ ਰੋਟੀ ਦੇਵੇ, ਪਾਓ ਇਹਦੇ ਲਈ।
ਆਪਾਂ ਗਿਆ ਰੜਾ ਡਰਾਈਵਰ ਤੂੰ ਆ, ਇੱਧਰ ਆ ਜਾ ਮੇਰਾ ਆ ਗੱਡੀ ਸਟਾਰਟ ਕਰ।
ਹੋਰ ਆ ਸਾਢੇ ਸੱਤ ਕਰਾਤਾ ਕਰੇਲਾ। ਹਾਂ, ਛੇ ਰੁਪਏ ਤੋਰੀ।
ਸਾਥੀਓ, ਆਪਣਾ ਕਰੇਲੇ ਦੀ ਸਾਢੇ ਸੱਤ ਰੁਪਈਆਂ ਦੀ ਪਰਚੀ ਹੈ ਜੀ ਤੇ ਤੋਰੀ ਦੀ
ਕਾਲੋ ਕੀ ਨਾਮ ਆ ਉਹਦਾ?
ਅਸਗਰ ਆ ਕੰਧ ਲਵੇ ਅਸਗਰ।
ਛੇ ਰੁਪਈਆਂ ਦੀ ਪਰਚੀ ਹੈ ਜੀ।
ਕਿੱਥੇ? ਵੀਰੇਂਦਰ ਨਾਮ।
ਸਾਥੀਓ, ਆਹ ਤੋਰੀ ਛੇ ਰੁਪਏ ਕਿਲੋ ਵਿਕੀ ਹੈ ਜੀ। ਇਹ ਸਮੈਲ ਵਾਲੀ ਤੋਰੀ ਹੈ ਜੀ। ਆ ਖੜਾ ਮੁੰਡਾ ਇੱਧਰ ਸਮੈਲ, ਆ ਦੇਖੋ, ਆ ਖੜਾ ਜੀ, ਇਹਦੀ ਆ ਤੋਰੀ।
ਕਿਉਂ ਤੂੰ ਵੀਡੀਓ ਬਣਾਉਣ ਲੱਗ ਗਿਆ? ਤੂੰ ਵੀਡੀਓ ਬਣਾਉਣ ਲੱਗ ਗਿਆ? ਮੇਰੀ ਉਹ ਦੇ ਲਿਆ ਕਰ। ਕੀ ਰੇਟ ਵਿੱਚ ਹੈ? ਸਾਥੀਓ, ਆਹ ਕਰੇਲਾ ਵੀ ਸਾਢੇ ਸੱਤ ਰੁਪਏ ਕਿਲੋ ਵਿਕਿਆ ਜੀ।
ਦੇਣ ਮੈਂ ਤਕਲੀਫ ਮੰਨ।
ਆਹ ਟਿੰਡੋ ਸਾਥੀਓ ਪੰਦਰਾਂ ਰੁਪਏ ਕਿਲੋ ਵਿਕੀ ਆ ਜੀ।
ਗੱਲ ਕਰ ਲੈ।
ਕੀ ਰੇਟ ਕੀ ਰੇਟ ਹੈ ਅੱਜ ਦਾ?
ਛੇ ਰੁਪਏ ਵਿਕਦੀ ਆ। ਇਹਦੀ ਪਾਣੀ ਜ਼ਰੂਰ।
ਠੀਕ ਹੈ, ਇਹਨਾਂ ਦੋਨਾਂ ਦੀ ਬਣਾ, ਇਹਨਾਂ ਦੇ ਮੁੰਡਿਆਂ ਦੀ ਨਾਲ ਇੱਧਰ ਬਣਾ। ਚੱਲ ਸਾਥੀਓ, ਆਹ ਬੈਂਗਣੀ ਛੇ ਰੁਪਏ ਕਿਲੋ ਵਿਕੀ ਆ ਜੀ।
ਬੱਕਰੇ ਮੰਡੀ।
ਸਾਥੀਓ, ਆਪਾਂ ਤੁਹਾਨੂੰ ਆ ਬੱਕਰੇ ਦਿਖਾਉਣੇ ਆ ਜੀ ਦਾਣਾ ਮੰਡੀ ਦੇ ਵਿੱਚ। ਪੂਰੇ ਆਲੇ ਦੁਆਲੇ ਦੀ ਤੁਹਾਨੂੰ ਕੇਰਾਂ ਇੱਕ ਗੇੜਾ ਦਿਖਾ ਦਿੰਦੇ ਆ ਜੀ। ਦੇਖਿਓ ਕਿੰਨੇ ਕੁ ਬੱਕਰੇ ਆ ਗਏ, ਖਾਸੇ ਆਏ ਹੋਏ ਨੇ ਜੀ। ਹੁਣ ਤਾਂ ਮੰਡੀ ਤਕਰੀਬਨ ਭਰ ਗਈ ਦਾਣਾ ਮੰਡੀ ਖਾਸੀ। ਆ ਦੇਖੋ, ਆਪਾਂ ਪੂਰਾ ਮੰਡੀ ਦੇ ਆਲੇ ਦੁਆਲੇ ਦੀ ਗੇੜਾ ਖਾ ਲੈਂਦੇ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸ਼ੇਅਰ ਕਰਿਆ ਕਰੋ ਜੀ, ਆਹ ਸਬਸਕ੍ਰਾਈਬ ਕਰਿਓ, ਸ਼ੇਅਰ ਕਮੈਂਟ ਕਰਿਆ ਕਰੋ। ਆਹ ਦੇਖੋ, ਆਪਾਂ ਆਲੇ ਦੁਆਲੇ ਦੀ ਗੇੜਾ ਖਾ ਲੈਂਦੇ ਆ ਜੀ। ਹੁਣ ਦਿਖਾ ਦਿੰਦੇ ਆ ਵੀ ਕਿੰਨੇ ਕੁ ਬੱਕਰੇ ਆਏ ਹੋਏ ਨੇ। ਹਜੇ ਟਮਾਟਰ ਹੀ ਵਿਕਦਾ ਜੀ ਕੋਈ ਕੋਈ, ਬਾਕੀ ਅਜੇ ਖੜੇ ਹੀ ਨੇ, ਪੈਸੇ ਜ਼ਿਆਦਾ ਮੰਗਦੇ ਨੇ ਹਜੇ ਤਾਂ। ਆਹ ਦੇਖੋ, ਆਹ ਖੜੇ ਨੇ ਸਾਰੇ। ਆਹ ਦਾਣਾ ਮੰਡੀ ਦੇ ਬੈਕ ਸਾਈਡ ਨੇ ਜੀ ਬੱਕਰੇ, ਜਿਹੜੇ ਦਾਣਾ ਮੰਡੀ ਦਾ ਪਿਛਲੇ ਪਾਸੇ ਦਾਣਾ ਮੰਡੀ ਹੈ ਬਾਹਰਲੇ ਪਾਸੇ। ਆਹ ਦੇਖੋ, ਆਹ ਗੱਡੀਆਂ ਰਾਜਸਥਾਨ ਤੋਂ ਆਈਆਂ ਨੇ ਭਰ ਕੇ। ਵਿੱਚ ਵਿੱਚ ਕਿਤੇ ਕਿਤੇ ਨਾ ਕਣਕ ਦੇ ਚੱਠੇ ਅਜੇ ਪਏ ਨੇ, ਚੱਕੀ ਨਹੀਂ ਹੈਗੀ, ਗੌਰਮੈਂਟ ਨੇ ਭਰੀ ਭਰਤੀ ਕਰੀ ਪਈ ਆ ਗੌਰਮੈਂਟ ਦੀ ਆ ਇਹ, ਉਹਦੇ ਕਰਕੇ ਥੋੜ੍ਹਾ ਜਿਹਾ ਅੜਿੱਕਾ ਲੱਗਦਾ। ਬਾਕੀ ਹੁਣ ਕੀ ਪਤਾ ਗੌਰਮੈਂਟ ਦੇ ਕੰਮ ਨੇ ਜੀ ਕੱਚ ਚੱਕੇ ਕਣਕ। ਆਹ ਦੇਖੋ, ਇੱਧਰ ਵੀ ਬੱਕਰੇ ਖੜੇ ਨੇ, ਆਪਾਂ ਤੁਹਾਨੂੰ ਅੱਗੇ ਵੀ ਦਿਖਾਉਣੇ ਆ। ਅੱਜ ਫੇਰ ਤੁਹਾਨੂੰ ਆਪਾਂ ਸਾਰੀ ਮੰਡੀ ਦਾ ਨਾ ਗੇੜਾ ਦਿਖਾ ਦਿੰਦੇ ਆਲੇ ਦੁਆਲੇ ਦੀ। ਆਹ ਦੇਖੋ, ਬਹੁਤ ਸੋਹਣੇ ਸੋਹਣੇ ਬੱਕਰੇ ਆਏ ਹੋਏ ਨੇ ਜੀ। ਆਹ ਦੇਖੋ, ਦੋਨੇ ਸਾਈਡ ਤੇ ਆਪਾਂ ਸੜਕ ਦੇ ਉੱਤੇ ਦੀ ਜਾ ਰਹੇ ਹਾਂ ਗੱਭੇ ਦੀ। ਆਹ ਦੇਖੋ, ਆਹ ਗੱਡੀਆਂ ਇਹ ਲਿਆਉਂਦੇ ਨੇ ਭਰ ਕੇ, ਵੇਚ ਕੇ ਜਾਂਦੇ ਨੇ ਫਿਰ।
ਬਾਕੀ ਸਾਥੀਓ, ਆਪਾਂ ਹੁਣ ਵੀਡੀਓ ਬੰਦ ਕਰਨ ਲੱਗੇ ਹਾਂ ਜੀ। ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਆਪਾਂ ਦਾਣਾ ਮੰਡੀ ਦੇ ਉਹੀ ਖੁੰਝੇ ਤੇ ਆ ਗਏ ਜੀ, ਜਿੱਥੋਂ ਆਪਾਂ ਨੇ ਸ਼ੁਰੂ ਕੀਤੀ ਸੀ ਵੀਡੀਓ। ਓਕੇ ਜੀ।